ਸ਼ਰਾਰਤੀ ਧਿਰਾਂ ਕਾਤਲਾਂ ਤੋਂ ਪੈਸੇ ਲੈ ਕੇ ਇੱਕ ਨਵਾਂ ਨਰੇਟਿਵ ਸਿਰਜਣ ਜਾ ਰਹੀਆਂ ਨੇ ਤੇ ਔਰ ਉਹ ਧਰਨੇ ਮੁਜ਼ਾਹਰੇ ਕਰਕੇ ਇਸ ਕੇਸ ਨੂੰ ਹਸ਼ਅਪ ਕਰਨਾ ਚਾਹੁੰਦੀਆਂ ਨੇ। ਹੁਣ ਦੋ ਧਿਰਾਂ ਦੀ ਲੜਾਈ ਕੋਰਟ ਤੋਂ ਪਹਿਲਾਂ ਸੜਕਾਂ ਤੇ ਹੋਣ ਜਾ ਰਹੀ ਹੈ। ਇੱਕ ਪਾਸੇ ਕਾਤਲ ਧਿਰ ਹੈ ਔਰ ਇੱਕ ਪਾਸੇ ਮਜ਼ਲੂਮ ਬੱਚੇ ਨੇ, ਜਿਨ੍ਹਾਂ ਦੇ ਪਿਤਾ ਦਾ ਸਾਇਆ ਇਹਨਾਂ ਕਾਤਲਾਂ ਨੇ ਖੋਹ ਲਿਆ।
ਦਰਸ਼ਨ ਸਿੰਘ ਸਾਡਾ ਵੀਰ ਅਮਰ ਰਹੇ। ਅਮਰ ਰਹੇ, ਅਮਰ ਰਹੇ। ਪੰਜਾਬ ਪੁਲਿਸ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਇਹ ਮੈਂ ਇਹਨਾਂ ਨੂੰ ਕਬੱਡੀ ਖਿਡਾਰੀ ਕਹੂੰਗਾ ਹੀ ਨਹੀਂ, ਕਿਉਂਕਿ ਇਹਨਾਂ 'ਚ ਖੇਡ ਦੀ ਭਾਵਨਾ ਹੈ ਨਹੀਂ। ਇਹ ਸਿਰੇ ਦੇ ਸ਼ਰਾਬੀ ਨਸ਼ੇੜੀ ਬੰਦੇ ਨੇ, ਜਿਨ੍ਹਾਂ ਨੇ ਸਾਡਾ ਇੱਕ ਹੌਲਦਾਰ ਦਰਸ਼ਨ ਸਿੰਘ ਬਾਵਰਦੀ ਔਨ ਡਿਊਟੀ ਕੁੱਟ-ਕੁੱਟ ਕੇ ਕਤਲ ਕਰ ਦਿੱਤਾ।
ਤੇ ਦੇਖੋ ਜੀ, ਉਹ ਸਾਡੇ ਕੰਨੀ ਹੁਣ ਪੈਸਾ ਝੋਕਦੇ ਨੇ। ਜਦੋਂ ਜੀ ਉਹਨਾਂ ਨੇ ਕਤਲ ਕੀਤਾ ਸੀ, ਉਦੋਂ ਉਹਨਾਂ ਨੇ ਇਹ ਗੱਲ ਸੋਚਣੀ ਸੀ ਵੀ ਅਸੀਂ ਦੋ ਸੌ ਰੁਪਏ ਪਿੱਛੇ ਇੱਕ ਮਾਸੂਮ ਬੱਚਿਆਂ ਦਾ ਬਾਪ ਦਾ ਕਤਲ ਕਰਦੇ ਹਾਂ।
ਔਰ ਮੁਲਾਜ਼ਮ ਏਕਤਾ ਜਿੰਦਾਬਾਦ, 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 ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਮੈਂ ਤੁਹਾਡਾ ਆਪਣਾ ਰਜਿੰਦਰਪਾਲ ਆਨੰਦ, ਸਾਬਕਾ ਡੀਐਸਪੀ, ਐਡਵੋਕੇਟ, ਸੂਬਾ ਪ੍ਰਧਾਨ ਪੰਜਾਬ ਪੁਲਿਸ ਵੈਲਫੇਅਰ ਐਸੋਸੀਏਸ਼ਨ ਪੰਜਾਬ। ਤਾਂ ਕਰੀਬ ਢਾਈ ਦਿਨ ਢਾਈ ਮਹੀਨੇ ਪਹਿਲਾਂ ਸਰਦਾਰ ਦਰਸ਼ਨ ਸਿੰਘ ਹੈੱਡ ਕਾਂਸਟੇਬਲ ਦਾ ਮਰਡਰ ਔਨ ਡਿਊਟੀ ਬਾਵਰਦੀ ਕੋਈ ਸ਼ਰਾਬੀ ਕਬੱਡੀ ਖਿਡਾਰੀਆਂ ਨੇ ਕੁੱਟ-ਕੁੱਟ ਕੇ ਉਹਨਾਂ ਦਾ ਕਤਲ ਕਰਤਾ ਸੀ, ਮਾਰਤਾ ਸੀ। ਪੰਜਾਬ ਪੁਲਿਸ ਨੇ ਬਹੁਤ ਵਧੀਆ ਕੰਮ ਕੀਤਾ। ਮੈਂ ਐਸਐਸਪੀ ਸਾਹਿਬ ਬਰਨਾਲਾ ਨੂੰ ਤੇ ਉਹਨਾਂ ਦੀ ਟੀਮ ਨੂੰ ਵਧਾਈ ਦੇਣਾ ਚਾਹਨਾ, ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦਾ ਧੰਨਵਾਦ ਕਰਨਾ ਚਾਹਨਾ ਕਿ ਉਹਨਾਂ ਨੇ ਕਾਨੂੰਨ ਦੇ ਮੁਤਾਬਕ ਜੋ ਕਾਰਵਾਈ ਬਣਦੀ ਸੀ, ਸਖਤ ਕਾਰਵਾਈ ਕੀਤੀ। ਮੁਲਜ਼ਮਾਂ ਨੂੰ ਫੜ ਕੇ ਜੇਲ੍ਹ 'ਚ ਭੇਜਿਆ ਔਰ ਉਹ ਇਸ ਟਾਈਮ ਜੇਲ੍ਹ 'ਚ ਬੰਦ ਨੇ ਤੇ ਚਲਾਨ ਵੀ ਜਿਹੜਾ ਅਦਾਲਤ ਜਾ ਚੁੱਕਿਆ। ਹੁਣ ਸਾਡੇ ਨੋਟਿਸ 'ਚ ਆਇਆ ਹੈ ਕਿ ਕੁਝ ਸ਼ਰਾਰਤੀ ਧਿਰਾਂ ਕਾਤਲਾਂ ਤੋਂ ਪੈਸੇ ਲੈ ਕੇ ਇੱਕ ਨਵਾਂ ਨਰੇਟਿਵ ਸਿਰਜਣ ਜਾ ਰਹੀਆਂ ਨੇ ਤੇ ਔਰ ਉਹ ਧਰਨੇ ਮੁਜ਼ਾਹਰੇ ਕਰਕੇ ਇਸ ਕੇਸ ਨੂੰ ਹਸ਼ਅਪ ਕਰਨਾ ਚਾਹੁੰਦੀਆਂ ਨੇ। ਪੰਜਾਬ ਪੁਲਿਸ ਤੇ ਦਬਾਅ ਪਾ ਕੇ, ਸਰਕਾਰ ਤੇ ਦਬਾਅ ਪਾ ਕੇ ਇਸ ਕੇਸ ਨੂੰ, ਇਸ ਕਤਲ ਕੇਸ ਨੂੰ ਦੋਸ਼ੀਆਂ ਦੇ ਹੱਕ ਦੇ ਵਿੱਚ, ਕਾਤਲਾਂ ਦੇ ਹੱਕ ਦੇ ਵਿੱਚ ਖੁਰਦ-ਬੁਰਦ ਕਰਨਾ ਚਾਹੁੰਦੀਆਂ ਨੇ। ਔਰ ਇਹ ਵੀ ਪਤਾ ਲੱਗਿਆ ਕਿ ਬਹੁਤ ਵੱਡੀ ਅਮਾਉਂਟ ਉਹ ਅਖੌਤੀ ਲੀਡਰਾਂ ਨੇ ਲੈ ਲਈ ਹੈ ਤੇ ਕੱਲ ਤੋਂ ਉਹ ਆਪਣੇ ਧਰਨੇ ਪ੍ਰਦਰਸ਼ਨ ਸ਼ੁਰੂ ਕਰਨ ਜਾ ਰਹੇ ਨੇ। ਉਸ ਗੱਲ ਨੂੰ ਪੰਜਾਬ ਪੁਲਿਸ ਨੂੰ ਦੱਸਣ ਵਾਸਤੇ, ਬਰਨਾਲੇ ਦੇ ਇਨਸਾਫ ਸਭ ਲੋਕਾਂ ਨੂੰ ਦੱਸਣ ਵਾਸਤੇ ਕਿ ਭਰਾਓ, ਹੁਣ ਦੋ ਧਿਰਾਂ ਦੀ ਲੜਾਈ ਕੋਰਟ ਤੋਂ ਪਹਿਲਾਂ ਸੜਕਾਂ ਤੇ ਹੋਣ ਜਾ ਰਹੀ ਹੈ। ਇੱਕ ਪਾਸੇ ਕਾਤਲ ਧਿਰ ਹੈ ਔਰ ਇੱਕ ਪਾਸੇ ਮਜ਼ਲੂਮ ਬੱਚੇ ਨੇ ਜਿਨ੍ਹਾਂ ਦੇ ਪਿਤਾ ਦਾ ਸਾਇਆ ਇਹਨਾਂ ਕਾਤਲਾਂ ਨੇ ਖੋਹ ਲਿਆ। ਇਹ ਮੈਂ ਇਹਨਾਂ ਨੂੰ ਕਬੱਡੀ ਖਿਡਾਰੀ ਕਹੂੰਗਾ ਹੀ ਨਹੀਂ, ਕਿਉਂਕਿ ਇਹਨਾਂ 'ਚ ਖੇਡ ਦੀ ਭਾਵਨਾ ਹੈ ਨਹੀਂ। ਇਹ ਸਿਰੇ ਦੇ ਸ਼ਰਾਬੀ ਨਸ਼ੇੜੀ ਬੰਦੇ ਨੇ ਜਿਨ੍ਹਾਂ ਨੇ ਸਾਡਾ ਇੱਕ ਹੌਲਦਾਰ ਦਰਸ਼ਨ ਸਿੰਘ ਬਾਵਰਦੀ ਔਨ ਡਿਊਟੀ ਕੁੱਟ-ਕੁੱਟ ਕੇ ਕਤਲ ਕਰ ਦਿੱਤਾ। ਉਸ ਗੱਲ ਨੂੰ ਇਹ ਅਖੌਤੀ ਲੀਡਰ ਕਿਤੇ ਸਾਡੀ ਪੁਲਿਸ ਨੂੰ ਪ੍ਰੈਸ਼ਰ ਪਾ ਕੇ, ਸਰਕਾਰ ਨੂੰ ਪ੍ਰੈਸ਼ਰ ਪਾ ਕੇ ਹੋਸ਼ ਪੋਸ਼ ਨਾ ਕਰ ਕਰ ਦੇਣ। ਇਸ ਕਰਕੇ ਬਰਨਾਲੇ ਦੇ ਇਨਸਾਫ ਪਸੰਦ ਲੋਕ, ਪੁਲਿਸ ਦੇ ਸਾਰੀਆਂ ਸੰਸਥਾਵਾਂ ਅੱਜ ਇੱਥੇ ਇਕੱਠੀਆਂ ਹੋਈਆਂ ਨੇ ਸਰਕਾਰ ਨੂੰ ਤੇ ਪੁਲਿਸ ਨੂੰ ਇੱਕ ਮੈਸੇਜ ਦੇਣ ਲਈ ਬਈ ਅਸੀਂ ਤੁਹਾਡਾ ਧੰਨਵਾਦ ਵੀ ਕਰਦੇ ਹਾਂ ਜਿਹੜੀ ਹੁਣ ਤੱਕ ਕਾਰਵਾਈ ਹੋਈ ਹੈ, ਪਰ ਕਿਤੇ ਇਹਨਾਂ ਦੇ ਪ੍ਰੈਸ਼ਰ 'ਚ ਆ ਕੇ ਤੁਸੀਂ ਹੁਣ ਕੋਈ ਗਲਤ ਕੰਮ ਨਾ ਕਰ ਲਿਓ। ਇਸ ਕਰਕੇ ਜੇ ਇਹ ਧਿਰ ਕਾਤਲ ਤੇ ਸੜਕਾਂ ਤੇ ਆਏਗੀ ਇਹਨਾਂ ਨੂੰ ਤਾਰਪੀਡੋ ਕਰਨ ਲਈ, ਤਾਂ ਸਾਡੀ ਧਿਰ ਵੀ ਸੜਕਾਂ ਤੇ ਆਏਗੀ। ਅੱਜ ਨਵਾਂ ਨਰੇਟਿਵ ਸਿਰਜਣ ਜਾ ਰਹੇ ਨੇ। ਵੀਹ ਵੀਹ ਸਾਲ ਦੀ ਕੈਦ ਹੋਈ, ਉਹ ਕਿਵੇਂ ਮੁਆਫੀਆਂ ਕਰਾ ਕੇ ਬਾਹਰ ਆ ਗਏ? ਸਰਕਾਰਾਂ ਝੁਕੀਆਂ ਨਾ, ਪੁਲਿਸ ਝੁਕੀ ਨਾ, ਉਸੇ ਚੀਜ਼ ਨੂੰ ਰਿਪੀਟ ਕਰਨਾ ਚਾਹੁੰਦੇ ਨੇ। ਪਰ ਉਹ ਕਹਾਣੀਆਂ ਕਿਰਨ ਭੈਣ, ਕਿਰਨ ਰੇਪ ਕਾਂਡ ਕੇਸ ਹੋਰ ਸੀ, ਇੱਥੇ ਇੱਕ ਪੁਲਿਸ ਅਫਸਰ ਨੂੰ ਬਾਵਰਦੀ ਮਰਡਰ ਕੀਤਾ ਸ਼ਰੇਆਮ ਲੋਕਾਂ ਦੇ ਸਾਹਮਣੇ, ਔਰ ਇਹ ਹੁਣ ਦਬਾਅ ਪਾ ਕੇ ਇਸ ਕੇਸ ਨੂੰ ਹੋਸ਼-ਵਾਸ਼ ਕਰਨਾ ਚਾਹੁੰਦੇ ਨੇ, ਜਿਹੜਾ ਅਸੀਂ ਨਹੀਂ ਹੋਣ ਦਿਆਂਗੇ।
ਅੱਜ ਜਿਹੜਾ ਹੈ ਕਬੱਡੀ ਖਿਡਾਰੀਆਂ ਦੇ ਹੱਕ 'ਚ ਨਹੀਂ ਆਏ, ਉਹਨਾਂ ਦੇ ਵਰਖਲਾਫ ਆਏ ਆ, ਕਿਉਂਕਿ ਇਹ ਪਰਿਵਾਰ ਤੇ ਪ੍ਰੈਸ਼ਰ ਪਾ ਰਹੇ ਆ, ਜਿਨ੍ਹਾਂ ਨੇ ਸ਼ਹੀਦ ਦਰਸ਼ਨ ਸਿੰਘ ਦੇ ਪਰਿਵਾਰ ਤੇ ਪ੍ਰੈਸ਼ਰ ਪਾ ਰਹੇ ਆ, ਤੁਸੀਂ ਪੈਸੇ ਲੈ ਕੇ ਰਾਜੀਨਾਮਾ ਕਰੋ। ਪ੍ਰੈਸ਼ਰ ਵੀ ਪਾ ਰਹੇ ਆ, ਦਾਬਾ ਵੀ ਦੇ ਰਹੇ ਆ, ਬਾਕੀ ਇਹਨਾਂ ਨੂੰ ਘੂਰ ਵੀ ਰਹੇ ਆ, ਡਰਾ ਵੀ ਰਹੇ ਆ। ਅਸੀਂ ਇਹ ਮੰਗ ਕਰਦੇ ਆ ਵੀ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆ ਕਿ ਇਹ ਪਰਿਵਾਰ ਦੀ ਸੁਰੱਖਿਆ ਕੀਤੀ ਜਾਵੇ, ਇਹਨਾਂ ਨੂੰ ਬਣਦੀ ਸਿਕਿਉਰਿਟੀ ਦਿੱਤੀ ਜਾਵੇ ਅਤੇ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਿਆ ਜਾਵੇ, ਤਾਂ ਕਿ ਦੂਸਰੇ ਪੁਲਿਸ ਮੁਲਾਜ਼ਮਾਂ ਨੂੰ ਵੀ ਹੌਸਲਾ ਵਧੇ। ਜੇਕਰ ਮਤਲਬ ਇਹ ਜੋ ਆਪਦੀਆਂ ਚਾਲਾਂ ਚੱਲਦੇ ਆ ਖਿਡਾਰੀ, ਜਾਂ ਕਹਿੰਦੇ ਆ ਧਰਨੇ ਲਵਾ ਕੇ ਅਸੀਂ ਧਾਰਾ ਬਦਲ ਦਈਏ, ਜਾਂ ਮਤਲਬ ਇਹਨਾਂ ਦੇ ਪਰਿਵਾਰ ਨੂੰ ਹੈਰਾਨ ਕਰੀਏ, ਜਾਂ ਪੈਸਿਆਂ ਦਾ ਲਾਲਚ ਦੇ ਕੇ ਰਾਜੀਨਾਮਾ ਕਰਾਈਏ, ਉਹ ਨਾ ਕਰ ਸਕਣ।
ਰਿਟਾਇਰਡ ਥਾਣੇਦਾਰ।
ਇਹ ਵੇਖੋ, ਜਿਹੜਾ ਪਿੱਛੇ ਕਾਂਡ ਇਹ ਵਾਪਰਿਆ, ਹੌਲਦਾਰ ਦਰਸ਼ਨ ਸਿੰਘ ਉੱਥੇ ਇੱਕ ਡਿਊਟੀ ਕਰਦੇ ਹੋਏ ਇਹਨਾਂ ਲੋਕਾਂ ਨੇ, ਜਿਹੜੇ ਸ਼ਰਾਬ ਪੀ ਰਹੇ ਸੀ ਉੱਥੇ, ਖਿਡਾਰੀ ਸੀ ਇਹ, ਆਪਦੇ ਆਪ ਨੂੰ ਦੱਸਦੇ ਆ, ਤੇ ਇਹਨਾਂ ਨੇ ਜੋ ਉੱਥੇ ਕੁੱਟਮਾਰ ਕੀਤੀ, ਉੱਥੇ ਦਰਸ਼ਨ ਸਿੰਘ ਦੀ ਮੌਤ ਹੋਈ। ਉਹਦੇ ਸਬੰਧ ਦੇ ਵਿੱਚ ਜਿਹੜਾ ਪੁਲਿਸ ਦੀ ਜਿਹੜੀ ਕਾਰਵਾਈ ਤੋਂ ਅਸੀਂ ਸਾਰੀਆਂ ਜਥੇਬੰਦੀਆਂ ਪਹਿਲੇ ਦਿਨ ਤੋਂ ਇੰਟੈਕਸੀ ਪਰਿਵਾਰ ਨਾਲ ਅਸੀਂ ਸੰਤੁਸ਼ਟ ਸੀ। ਉਹਦਾ ਚਲਾਨ ਆ ਜਿਹੜਾ ਅਦਾਲਤ ਵਿੱਚ ਦਿੱਤਾ ਜਾ ਚੁੱਕਾ। ਪਰ ਹੁਣ ਕੁਝ ਜਥੇਬੰਦੀਆਂ ਇਸ ਆੜ ਦੇ ਵਿੱਚ ਵੀ ਇਹ ਜਿਹੜਾ ਪਰਚਾ ਹੈ ਗਲਤ ਹੋਇਆ ਜਾਂ ਕੁਝ ਹੋਇਆ, ਉਹ ਕਾਨੂੰਨੀ ਮੈਟਰ ਹੈ, ਅਦਾਲਤ ਵਿੱਚ ਜਾਣ, ਆਪਦੇ ਸਬੂਤ ਰੱਖਣ, ਉੱਥੋਂ ਬਰੀ ਹੁੰਦੇ ਆ, ਸਾਨੂੰ ਕੋਈ ਇਤਰਾਜ਼ ਨਹੀਂ। ਪਰਿਵਾਰ ਨੂੰ ਦਬਾਇਆ ਜਾ ਰਿਹਾ, ਪਹਿਲਾਂ ਰਾਜੀਨਾਮੇ ਦੇ ਨਾਂ ਤੇ ਦਬਾਇਆ ਗਿਆ, ਹੁਣ ਪ੍ਰੈਸ਼ਰ ਧਰਨਾ ਦੇ ਕੇ ਜਿਹੜਾ ਪ੍ਰਸ਼ਾਸਨ ਦੇ ਉੱਤੇ ਦਬਾਅ ਪਾ ਰਹੇ ਆ, ਜੋ ਕਿ ਹਰਜਗ ਹਰਗਿਜ਼ ਬਰਦਾਸ਼ਤ ਨਹੀਂ ਕਰਾਂਗੇ। ਹਰ ਲੜਾਈ ਹੈ ਜਿਹੜੀ, ਕਿਉਂਕਿ ਕਤਲ ਹੋਇਆ, ਇੱਕ ਪੁਲਿਸ ਅਫਸਰ ਦਾ ਕਤਲ ਹੋਇਆ, ਇੱਕ ਬੇਗੁਨਾਹ ਪੁਲਿਸ ਅਫਸਰ ਦਾ ਔਨ ਡਿਊਟੀ ਕਤਲ ਹੋਇਆ, ਇਹ ਬਰਦਾਸ਼ਤ ਨਹੀਂ ਕੀਤਾ ਜਾਊਗਾ। ਨਹੀਂ ਤਾਂ ਪੁਲਿਸ ਦਾ ਮਰਾਲ ਟੁੱਟੂਗਾ ਤੇ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੇ ਅਨਸਰ ਆ ਜਿਹੜੇ ਫਿਰ ਸਿਰ ਚੁੱਕਣਗੇ ਤੇ ਸ਼ਰੀਫ ਆਦਮੀ ਤੇ ਇਨਸਾਫ ਪਸੰਦ ਸ਼ਹਿਰੀ ਕਿੱਥੇ ਜਾਊਗਾ, ਇਹ ਬਹੁਤ ਵੱਡਾ ਸਵਾਲ ਹੈ।
ਕਦਮ ਕੀ ਹੋਵੇਗਾ ਜੀ?
ਅਗਲਾ ਜੀ, ਸਾਡੀ ਜਿਹੜੀ ਜਥੇਬੰਦੀ ਹੈ, ਅਸੀਂ ਅੱਜ ਇੱਕ ਬਣਾ ਰਹੇ ਹਾਂ, ਜੋ ਫਿਰ ਜਥੇਬੰਦੀ ਜੇ ਜਾਂ ਸਾਨੂੰ ਪ੍ਰੋਗਰਾਮ ਦੇਊਗੀ। ਪੁਲਿਸ ਨੇ ਜੋ ਸੱਚ ਜੋ ਅਦਾਲਤ ਵਿੱਚ ਚਲਾ ਗਿਆ ਜੀ ਮੈਟਰ ਉਹ, ਤੇ ਜੇ ਉਹ ਤੁਹਾਨੂੰ ਲੱਗਦਾ ਵੀ ਐਨਕਾਊਂਟਰ ਝੂਠਾ ਹੋਇਆ, ਉਹ ਆਪਦਾ ਪੱਖ ਅਦਾਲਤ ਵਿੱਚ ਰੱਖ ਸਕਦੇ ਆ। ਨਹੀਂ, ਸਾਨੂੰ ਪੂਰਾ ਵਿਸ਼ਵਾਸ ਹੈ, ਸਾਨੂੰ ਪੂਰਾ ਵਿਸ਼ਵਾਸ ਹੈ, ਉਹ ਆਪਣਾ ਪੱਖ ਮਜ਼ਬੂਤੀ ਨਾਲ ਕੋਰਟ 'ਚ ਰੱਖਣ। ਜੇ ਉਹ ਬਰੀ ਹੁੰਦੇ ਆ ਤੇ ਅੱਗੇ ਅਦਾਲਤ ਫੈਸਲਾ ਕਰੂਗੀ ਕੀ ਕਰਨਾ।
ਆ ਮੇਰੇ ਬੇਟਾ ਨੇ ਜੀ, ਆ ਮੇਰੀ ਬੇਟੀ ਨੇ ਜੀ। ਖਿਡਾਰੀਆਂ ਦੇ ਪਰਿਵਾਰ ਸਾਡੇ ਘਰ ਆਉਣ ਲੱਗ ਪਏ ਜੀ, ਮੇਰੇ ਰਿਸ਼ਤੇਦਾਰਾਂ ਦੇ ਵੀ ਆਉਣ ਲੱਗ ਪਏ ਜੀ ਘਰ। ਕਹਿੰਦੇ ਨੇ ਸਾਤੋਂ ਪੈਸਾ ਲੈ ਲਓ, ਰਾਜੀ ਬੰਦਾ ਕਰ ਲਓ ਜੀ। ਸਾਨੂੰ ਇਸ ਗੱਲ ਦਾ ਬਹੁਤ ਡਰ ਆ ਜੀ। ਤੇ ਦੇਖੋ ਜੀ, ਉਹ ਸਾਡੇ ਕੰਨੀ ਹੁਣ ਪੈਸਾ ਝੋਕਦੇ ਨੇ। ਜਦੋਂ ਜੀ ਉਹਨਾਂ ਨੇ ਕਤਲ ਕੀਤਾ ਸੀ, ਉਦੋਂ ਉਹਨਾਂ ਨੇ ਇਹ ਗੱਲ ਸੋਚਣੀ ਸੀ ਵੀ ਅਸੀਂ ਦੋ ਸੌ ਰੁਪਏ ਪਿੱਛੇ ਇੱਕ ਮਾਸੂਮ ਬੱਚਿਆਂ ਦਾ ਬਾਪ ਦਾ ਕਤਲ ਕਰਦੇ ਹੋ। ਅੱਜ ਉਹ ਸਾਡੇ ਪੈਰਾਂ ਦੇ ਵਿੱਚ ਪੰਜਾਹ ਪੰਜਾਹ ਲੱਖ ਰੁਪਈਆ, ਕਰੋੜ ਕਰੋੜ ਲੱਖ ਰੁਪਈਆ ਸਾਡੇ ਪੈਰਾਂ 'ਤੇ ਸਿੱਟਦੇ ਨੇ। ਉਹਦੇ ਦੋ ਸੌ ਰੁਪਈਏ ਪਿੱਛੇ ਸਾਡੇ ਬੱਚਿਆਂ ਦਾ, ਮਾਸੂਮਾਂ ਦਾ ਬਾਪ ਇਸ ਟਾਈਮ ਅਸੀਂ ਰੋਲਾਂ ਦੇ ਵਿੱਚ ਰੋਲ ਤੇ ਉਹ ਉਦੋਂ ਉਹਨਾਂ ਨੇ ਕਿਉਂ ਨਹੀਂ ਇਹ ਗੱਲ ਸੋਚ ਸੋਚੀ? ਅੱਜ ਸਾਡੇ ਪੈਰਾਂ ਦੇ ਵਿੱਚ ਪੈਸੇ, ਉਹ ਪੁਲਿਸ ਦੇ ਖਿਲਾਫ ਵੀ ਜਾਂਦੇ ਨੇ, ਪੈਸੇ ਧਰਨੇ ਲਾਉਂਦੇ ਨੇ ਵੀ ਉਹਨਾਂ ਦੇ ਬੱਚਿਆਂ ਨੂੰ ਉਹ ਕਰੋ। ਸਾਨੂੰ ਜੀ ਬਾਹਰ ਤੱਕ ਬਹੁਤ ਡਰ ਆ ਜੀ, ਮੈਂ ਬੱਚਾ ਨਹੀਂ ਤੋਰ ਸਕਦੀ, ਬੇਟੀ ਵੀ ਨਹੀਂ ਤੋਰ ਸਕਦੀ, ਵੀ ਇਸ ਡਰ ਦੇ ਮਾਰੇ ਅਸੀਂ ਬਾਹਰ ਨਿਕਲ ਨਹੀਂ ਸਕਦੇ।
ਪ੍ਰਸ਼ਾਸਨ ਤੋਂ?
ਡ- ਖਿਡਾਰੀਆਂ ਤੋਂ ਡਰ ਲੱਗਦਾ। ਮ- ਉਹਨਾਂ ਦੇ ਘ- ਪਰਿਵਾਰ ਮੈਂਬਰ ਜੀ ਮੇਰੇ ਬਾਹਰ ਚ ਦਰਵਾਜ਼ੇ 'ਚ ਆ ਕੇ ਖੜ ਜਾਂਦੇ ਨੇ, ਮੇਰੇ ਰਿਸ਼ਤੇਦਾਰਾਂ ਦੇ ਖਿਲਾਫ ਖੜ ਜਾਂਦੇ ਨੇ, ਵੀ ਮੈਂ ਜੇ ਰਿਸ਼ਤੇਦਾਰਾਂ ਨੂੰ ਖੜਾਉਂਦੀ ਹਾਂ ਤਾਂ ਵੀ ਵੀ ਉਹਨਾਂ ਦੇ ਮਹਿਸੂਸ ਖੜਦੇ ਨੇ ਆ ਕੇ ਉਹ। ਅਸੀਂ ਮੰਗ ਇਹੀ ਕਰਦੇ ਹਾਂ ਵੀ ਜੀ ਉਹਨਾਂ ਨੂੰ ਜਲਦੀ ਤੋਂ ਜਲਦੀ ਸਜ਼ਾ ਹੋਈ ਜਾਵੇ।